ਫਾਜ਼ਿਲਕਾ ਦੇ ਲਾਧੂਕਾ ਵਿੱਚ ਹੋਏ ਝਗੜੇ 'ਚ ਦੋ ਭਰਾ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਸਰਕਾਰੀ ਹਸਪਤਾਲ ਫਾਜ਼ਿਲਕਾ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਨੇ ਪੈਸੇ ਵਾਪਸ ਮੰਗਣ ਤੇ ਹੋਈ ਬਹਿਸਬਾਜ਼ੀ ਤੋਂ ਬਾਅਦ ਅੱਧੀ ਰਾਤ ਨੂੰ ਉਹਨਾਂ ਦੇ ਘਰ 'ਚ ਘੁਸ ਕੇ ਕੁਝ ਲੋਕਾਂ ਵੱਲੋਂ ਹਮਲਾ ਕਰਨ ਦੇ ਇਲਜ਼ਾਮ ਲਗਾਉਂਦਿਆਂ ਇਨਸਾਫ ਦੀ ਮੰਗ ਕੀਤੀ ਹੈ।
ਰਾਤ ਅਸੀਂ ਕੰਮ ਤੋਂ ਸਵੇਰੇ ਗਏ ਸੀਗੇ, ਠੀਕ ਹੈ, ਤੇ ਸ਼ਾਮ ਨੂੰ ਰੋਟੀ ਪਾਣੀ ਖਾ ਸੌਂ ਗਏ ਸੀਗੇ। ਰਾਤ ਨੂੰ ਬਾਰਾਂ ਵਜੇ ਸਾਡੇ ਘਰ ਆਏ ਸੀਗੇ, ਠੀਕ ਹੈ। ਦੋ ਜਣੇ ਬੂਹਾ ਖੋਲ ਕੇ ਅੰਦਰ ਸਾਡੇ ਆ ਗਏ, ਬਾਕੀ ਇੱਟਾਂ ਮਾਰੇ ਗਏ ਨੇ। ਸੁੱਤੇ ਪਏ ਸੁੱਤੇ ਨੂੰ ਸਾਨੂੰ ਕਾਪੇ ਕੋਲ ਮਾਰਿਆ ਇਹਨਾਂ, ਬਹੁਤ ਜ਼ਿਆਦਾ ਮਾਰਿਆ। ਕੁਰਸੀ ਸਾਡੀ ਤੋੜ ਦਿੱਤੀ ਨਾ, ਮਾਰ ਸਾਰਾ ਸਮਾਨ ਤੋੜਾ ਨਾ, ਤੇ ਇੱਟਾਂ ਡਰੋਂ ਸਭ ਕੁਝ ਪਿਆ ਹੈਗਾ।
ਝਗੜਾ ਕਿਸ ਗੱਲ ਦਾ ਹੋਇਆ, ਕੀ ਗੱਲ ਨੂੰ ਲੈ ਕੇ ਹੋਇਆ?
ਝਗੜਾ ਇਸ ਗੱਲ ਦਾ ਸੀ, ਛੋਟਾ ਬ੍ਰਦਰ ਸੀਗਾ ਮੇਰਾ, ਉਹ ਕੰਮ ਲੱਗੇ ਸੀ ਮੰਡੀ। ਹੁਣ ਮੁੰਡੇ ਨੇ ਸਾਈ ਦਵਾਈ ਸੀ ਦੋ ਹਜ਼ਾਰ ਰੁਪਇਆ, ਤੇ ਮੁੰਡਾ ਉਹ ਕੰਮ ਤੇ ਜਾਂਦਾ ਨਹੀਂਗਾ। ਫਿਰ ਇਹਨੇ ਕਿਹਾ ਸੀ, ਕਹਿੰਦਾ ਇਹ ਕਿ ਸਾਈ ਦੇ ਦੇ ਵੀਰੇ, ਨਹੀਂ ਤਾਂ ਮੁੰਡਾ ਕੰਮ ਚੱਲ। ਉਹ ਕਹਿੰਦਾ ਮੈਂ ਕੰਮ ਨਹੀਂ ਜਾਣਾ, ਮੈਂ ਸੱਤਾ ਸੌ ਆਖ ਦੇਣੇ। ਤੇ ਇੰਨੀ ਗੱਲ ਹੋਈ, ਫਿਰ ਇਹਨੂੰ ਗਾਲੀ ਗੁਲੀ ਕੱਢੀ ਆਉਣਾ। ਇਹ ਫਿਰ ਘਰੇ ਆ ਗਿਆ। ਇਸਨੇ ਘਰੇ ਵੀ ਗੱਲ ਕੀਤੀ ਸੀ ਸਾਨੂੰ। ਫਿਰ ਅਸੀਂ ਆਖਿਆ ਚੱਲ ਕੋਈ ਗੱਲ ਨਹੀਂ, ਯਾਰ ਪੀ ਹੈਗਾ, ਆਪਾਂ ਭਰ ਦਾਂਗੇ। ਫਿਰ ਇਹਨੇ ਰਾਤ ਨੂੰ ਪੈਗ ਪੁਗ ਨਸ਼ਾ ਪਤਾ ਕਰਿਆ ਸੀਗਾ ਸਾਰਿਆਂ ਦਾ, ਤੇ ਹੋਰ ਪਿੰਡ ਦੇ ਬੰਦੇ ਸੀਗੇ ਬਾਕੀ ਸਾਰੇ, ਬਾਕੀ ਕੇ ਬਾਹਰ ਦੇ ਬੰਦੇ ਆਏ ਸੀਗੇ। ਟੋਟਲ ਪੰਦਰਾਂ ਕੁ ਬੰਦੇ ਸੀਗੇ। ਫਿਰ ਇਹਨਾਂ ਸਾਰਾ ਕੁਝ ਹਥਿਆਰ ਸੀਗੇ ਬਹੁਤ, ਇਹਨਾਂ ਨੇ ਸਾਨੂੰ ਕੁੱਟ ਮਾਰ ਕੀਤੀ ਹੈਗੀ ਹੈ। ਕਾਪੇ ਕੁ ਸੀਗੇ, ਖੰਡਾ ਵੀ ਸੀਗਾ ਤੇ ਨਾਸੀ ਸੀ ਇਹਨਾਂ ਨੂੰ। ਇੱਕ ਤਰੀਕ ਨੂੰ ਘਟਨਾ ਗਈ ਹੈ ਰਾਤ ਨੂੰ। ਤੁਸੀਂ ਸਿੱਧਾ ਰਾਤ ਤੇ ਆਏ ਸੀ ਹਸਪੀਟਲ। ਮੈਨੂੰ ਸੱਟ ਲੱਗੀ ਸੀ, ਮੈਂ ਛੋ- ਛੋਟਾ ਬ੍ਰਦਰ ਨੂੰ ਜਮਾ ਬੋਲਦੇ ਨਹੀਂ ਸੀਗਾ। ਉਹ ਛੋਟਾ ਬ੍ਰਦਰ ਦੂਜੇ ਨੂੰ ਸੱਟ ਲੱਗ ਗਈ। ਫਿਰ ਅਸੀਂ ਗੱਡੀ ਬਣਾਈ, ਸਿੱਧਾ ਇੱਥੇ ਆਏ। ਸਾਡਾ ਕੋਈ ਜਾਣ ਲੱਗਾ ਹੀ ਨਹੀਂ। ਬਾਪੂ ਮੇਰਾ ਹੈ ਨੀਗਾ, ਬੇਬੇ ਮੇਰੀ ਸੀਗੀ, ਉਹਨੂੰ ਕੋਈ ਇੰਜਨ ਤੁਰਿਆ ਜਾਂਦਾ ਠੀਕ ਹੀ ਆ, ਉਹਨੂੰ ਵੀ ਇੱਕ ਦੁਪਹਿਰ ਤੇ ਉਹ ਵੱਜੀ ਸੀਗੀ। ਫਿਰ ਅਸੀਂ ਇੱਥੇ ਸੀਗੇ, ਇਹ ਤੋਂ ਆਏ ਹੁਣ ਮਾੜੇ ਮੋਟੇ ਇਲਾਜ ਵੀ ਕਰਾਈ ਜਾਂਦੇ ਹਾਂ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਨਹੀਂ ਨਹੀਂ, ਉਹਨਾਂ ਨੂੰ ਕੋਈ ਸੱਟ ਸੁੱਟ ਨਹੀਂ, ਦਾਖਲ ਦੁਖਲ ਨਹੀਂ ਹੈਗਾ, ਪਰ ਇਹ ਸਾਨੂੰ ਇਨਸਾਫ ਮਿਲਿਆ ਜਾਵੇ, ਵੀ ਕਾਰਵਾਈ ਕੀਤੀ ਜਾਵੇ।
ਤੇ ਮੰਡੀ ਲੱਗੇ ਹੋਏ ਸੀ। ਮੇਰੇ ਪਿੰਡ ਦਾ ਮੁੰਡਾ ਆਇਆ ਸੀ ਮੇਰੇ ਕੋਲ, ਆਂਦਾ ਮੈਂ ਜੇ ਮੈਨੂੰ ਸਾਈ ਦਾ ਦਵਾ ਦੇ। ਮੈਂ ਕਿਹਾ ਚੱਲ ਦਵਾ ਦੇਣਾ, ਮੈਂ ਕਿ ਐਡਵਾਂਸ ਸਾਈ ਦਵਾ ਦੇ। ਉਹ ਮੁੰਡੇ ਨੇ ਕਿਹਾ ਸੀ ਸਵੇਰੇ ਆ ਜਾਈਂ, ਆਂਦਾ ਆ ਜਾਵਾਂਗਾ। ਉਹ ਮੁੰਡਾ ਗਿਆ ਨਹੀਂ। ਮੈਂ ਸ਼ਾਮ ਨੂੰ ਦੇ ਘਰੇ ਘਰਾਂ ਦੇ ਕੋਲ ਲਗਾ ਗਿਆ, ਛੱਤ ਚੜਾ ਖੜਾ ਸੀ। ਮੈਂ ਆਖਿਆ ਵੀਰ ਮੇਰਿਆ, ਜਦ ਪੈਸੇ ਦੇ ਜਾਂ ਕੰਮ ਤੇ ਚੱਲ, ਜਦ ਪੈਸੇ ਦੇ ਦੇ। ਆਂਦਾ ਪੈਸੇ ਪੂਸੇ ਨਹੀਂ ਦੇਣੇ। ਉਹਨੇ ਗਾਲ ਗੋਲ ਕੱਢੀਆਂ ਤੇ ਮੈਂ ਘਰੇ ਆਇਆ ਚੁੱਪ ਕਰਕੇ। ਰਾਤ ਦਾ ਬਾਰਾਂ ਦਾ ਟਾਈਮ ਸੀ, ਬੰਦੇ ਆ ਗਏ। ਆਂਦਾ ਤੇਰੀ ਔਕਾਤ ਕੀ ਹੈ, ਤੂੰ ਸਾਡੇ ਕੋਲ ਪੈਸੇ ਮੰਗਣੇ? ਸੁੱਤੇ ਪਏ ਸੀ ਉਦੋਂ। ਉੱਥੋਂ ਨੂੰ ਕਾਪੇ ਕ- ਖੰਡੇ ਮਾਰਨ ਲੱਗ ਪਏ ਸੀ। ਉੱਥੇ ਅਸੀਂ ਗਏ ਸੀ ਉਹਦੇ ਸਵੇਰੇ ਅੱਠ ਵਜੇ ਗਏ ਸੀ ਅਸੀਂ ਤਾਂ। ਉਹ ਟਾਈਮ ਬਾਰਾਂ ਦਾ ਹੈਗਾ ਸੀ, ਬਾਰਾਂ ਵਜੇ ਘਰੇ ਆ ਗਏ ਸੀ, ਸੁੱਤੇ ਪਏ ਸੀ ਉਦੋਂ ਰਾਤ ਦੇ ਬਾਰਾਂ। ਹਾਰ ਗਏ ਸੀ ਇਹ ਹੈ ਨਾ, ਆਟੋ ਦੇ ਖਲੋਤੇ ਸੀ, ਇਹ ਹਾਰ ਗਏ ਸੀ।
ਝਗੜਾ ਕਰਨ ਆਏ, ਕਿੰਨੇ ਕੁ ਬੰਦੇ ਆਏ ਤੇ ਕੀ ਕੀ ਹਥਿਆਰ ਹੈਗੇ ਸੀ ਉਹਨਾਂ ਕੋਲ?
ਬਾਰਾਂ ਇਹ ਬਾਰਾਂ ਬੰਦੇ ਸੀ, ਸਾਰੇ ਕੋਲ ਹਥਿਆਰ ਹੈਗੇ ਸੀ, ਕਾਪੇ, ਖੰਡੇ, ਕਿਰਪਾਨਾਂ, ਤਲਵਾਰਾਂ ਤਾਂ ਗਰਾਰੀਆਂ।
ਇਹਨਾਂ ਕੋਲੇ ਸੰਦ ਹੈਗੇ ਸੀ ਸਾਰੇ। ਮੇਰੇ ਭਰਾ ਵਾ- ਵੱਡੇ ਨੇ, ਬ੍ਰਦਰ ਨੇ ਵੱ- ਵਧੀਆ ਨੇ ਤੇ ਮੁਝੇ ਵਧੀਆ ਨੇ, ਤੇ ਉਹ ਬੇਲੀ ਛੋਟੇ ਨੇ। ਪਹਿਲਾਂ ਇੱਟਾਂ ਮਾਰਦੇ ਰਹੇ ਨੇ ਬੂਹੇ ਕੋਲ ਆ ਕੇ। ਅਸੀਂ ਉੱਠੇ ਹੀ ਆ ਤੇ ਕਹਿੰਦੇ ਬਾਂਦਰ ਬਾੜ ਆਏ ਨੇ। ਹੁਣ ਪਹਿਲੇ ਹੀ ਅੰਦਰ ਦੋ ਜਣੇ ਖਲੋਤੇ, ਬੂਹਾ ਖੋਲੀ ਬੈਠੇ। ਸਾਡੀ ਮੰਗ ਇਹ ਹੈ, ਸਾਨੂੰ ਇਨਸਾਫ ਦਿੱਤਾ ਜਾਵੇ।